ਹਰ ਬੁਰੇ ਹਾਲਾਤ ਵਿੱਚ ਲੜਨ 'ਚ ਮਦਦ ਕਰਨਗੇ ਇਹ ਗਿਆਰਾਂ ਤਰੀਕੇ।
ਅੱਜ ਦੇ ਸਮਾਜ ਵਿੱਚ ਔਰਤਾਂ ਹਰ ਖੇਤਰ ਵਿੱਚ ਅੱਗੇ ਵਧ ਰਹੀਆਂ ਹਨ। ਵਧਦੇ ਕਦਮਾਂ ਨਾਲ ਔਰਤਾਂ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਰ ਰਾਤ ਨੂੰ ਮੀਟਿੰਗ ਤੋਂ ਘਰ ਵਾਪਸ ਪਰਤਣਾ, ਕਿਸੇ ਹੋਰ ਸ਼ਹਿਰ ਵਿੱਚ ਇਕੱਲੇ ਕੰਮ ਕਰਨਾ। ਇਹਨਾਂ ਸਾਰੀਆਂ ਚੁਣੌਤੀਆਂ ਦੇ ਵਿਚਕਾਰ ਸਵੈ ਸੁਰੱਖਿਆ ਇੱਕ ਮਹੱਤਵਪੂਰਨ ਚੀਜ਼ ਹੈ। ਜੇਕਰ ਤੁਸੀਂ ਕਿਸੇ ਹੋਰ ਸ਼ਹਿਰ ਵਿੱਚ ਇਕੱਲੇ ਕੰਮ ਕਰਦੇ ਹੋ ਤਾਂ ਤੁਸੀਂ ਕਈ ਵਾਰ ਅਸੁਰੱਖਿਅਤ ਮਹਿਸੂਸ ਕਰਦੇ ਹੋ, ਤਾਂ ਇਹ ਜ਼ਰੂਰੀ ਹੈ ਕਿ ਤੁਸੀਂ ਹਰ ਸਮੇਂ ਸੁਚੇਤ ਰਹੋ ਅਤੇ ਹਰ ਸੁਰੱਖਿਆ ਨਾਲ ਜੁੜੀ ਹਰ ਛੋਟੀ ਤੋਂ ਛੋਟੀ ਗੱਲ ਦੀ ਪਾਲਣਾ ਕਰੋ। ਤੁਹਾਡੀ ਇੱਕ ਗਲਤੀ ਮੁਸੀਬਤ ਪੈਦਾ ਕਰ ਸਕਦੀ ਹੈ। ਅਸੀਂ ਅੱਜ ਤੁਹਾਨੂੰ ਦੱਸ ਰਹੇ ਹਾਂ ਕਿ ਆਪਣੀ ਸੁਰੱਖਿਆ ਲਈ ਹਮੇਸ਼ਾ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਨੰਬਰ ਇੱਕ, ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਹਾਊਸ ਹੈਲਪਰ ਰੱਖੋ। ਜੇਕਰ ਤੁਸੀਂ ਘਰੇਲੂ ਕੰਮ ਲਈ ਹਾਊਸ ਹੈਲਪਰ ਰੱਖਦੇ ਹੋ ਤਾਂ ਕਿਸੇ ਭਰੋਸੇਮੰਦ ਹਾਊਸ ਹੈਲਪਰ ਨੂੰ ਲਾਓ ਅਤੇ ਉਸ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਓ। ਨੰਬਰ ਦੋ, ਕੈਬ ਜਾਂ ਟੈਕਸੀ ਦਾ ਨੰਬਰ ਸ਼ੇਅਰ ਜ਼ਰੂਰ ਕਰੋ। ਜੇਕਰ ਤੁਸੀਂ ਰਾਤ ਨੂੰ ਇਕੱਲੇ ਸਫ਼ਰ ਕਰਨਾ ਚਾਹੁੰਦੇ ਹੋ ਤਾਂ ਕਾਰ 'ਚ ਬੈਠਣ ਤੋਂ ਪਹਿਲਾਂ ਕਾਰ ਦਾ ਨੰਬਰ ਜ਼ਰੂਰ ਸ਼ੇਅਰ ਕਰੋ। ਕਦੇ ਵੀ ਇਕੱਲੇ ਬੱਸ ਵਿੱਚ ਸਫ਼ਰ ਨਾ ਕਰੋ। ਨੰਬਰ ਤਿੰਨ, ਲੋਕੇਸ਼ਨ ਟਰੈਕਰ ਔਨ ਰੱਖੋ। ਦੇਰ ਰਾਤ ਯਾਤਰਾ ਕਰਦੇ ਸਮੇਂ ਤੁਸੀਂ ਲਾਈਵ ਲੋਕੇਸ਼ਨ ਨੂੰ ਟਰੈਕ ਕਰਦੇ ਰਹੋ। ਨੰਬਰ ਚਾਰ, ਪੇਪਰ ਸਪਰੇਅ ਰੱਖੋ। ਪੇਪਰ ਸਪਰੇਅ ਹਮੇਸ਼ਾ ਆਪਣੇ ਹੈਂਡਬੈਗ ਵਿੱਚ ਰੱਖੋ। ਜੇਕਰ ਕੋਈ ਅਣਜਾਣ ਵਿਅਕਤੀ ਤੁਹਾਡੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਤੁਰੰਤ ਉਸ ਦੀਆਂ ਅੱਖਾਂ ਵਿੱਚ ਸਪਰੇਅ ਕਰ ਸਕਦੇ ਹੋ। ਅਜਿਹਾ ਕਰਨ ਨਾਲ ਤੁਹਾਡੇ ਲਈ ਉੱਥੋਂ ਭੱਜਣਾ ਆਸਾਨ ਹੋ ਜਾਵੇਗਾ। ਨੰਬਰ ਪੰਜ, ਕਿਸੇ ਵੀ ਅੰਗ 'ਤੇ ਹਮਲਾ। ਜੇਕਰ ਕੋਈ ਤੁਹਾਡੇ ਨਾਲ ਜ਼ਬਰਦਸਤੀ ਕਰਦਾ ਹੈ ਤਾਂ ਮੌਕਾ ਦੇਖਦੇ ਹੀ ਉਸ ਦੇ ਗੁਪਤ ਅੰਗ 'ਤੇ ਜ਼ੋਰ ਨਾਲ ਮਾਰੋ। ਪ੍ਰਾਈਵੇਟ ਪਾਰਟ 'ਤੇ ਸੱਟ ਮਾਰਨ ਨਾਲ ਕੁਝ ਸਮੇਂ ਲਈ ਪੁਰਸ਼ਾਂ ਦੀ ਤਾਕਤ ਘੱਟ ਜਾਂਦੀ ਹੈ ਅਤੇ ਉਸ ਇਸ ਨੂੰ ਦਰਦ ਨੂੰ ਸਹਿਣ ਦੇ ਅਸਮਰੱਥ ਹੋ ਜਾਂਦੇ ਹਨ। ਇਸੇ ਤਰ੍ਹਾਂ ਤੁਹਾਨੂੰ ਬਚਣ ਦਾ ਸਮਾਂ ਮਿਲਦਾ ਹੈ। ਨੰਬਰ ਛੇ, ਸੁਰੱਖਿਆ ਡੋਰ ਇੰਸਟਾਲ ਕਰਾਓ। ਜੇਕਰ ਤੁਸੀਂ ਘਰ ਵਿੱਚ ਇਕੱਲੇ ਰਹਿੰਦੇ ਹੋ ਤਾਂ ਘਰ ਵਿੱਚ ਸੇਫਟੀ ਡੋਰ ਲਗਾਓ ਤਾਂ ਜੋ ਕੋਈ ਵੀ ਵਿਅਕਤੀ ਤੁਹਾਡਾ ਦਰਵਾਜ਼ਾ ਨਾ ਖੋਲ੍ਹ ਸਕੇ। ਘੰਟੀ ਵੱਜਣ 'ਤੇ ਤੁਰੰਤ ਦਰਵਾਜ਼ਾ ਨਾ ਖੋਲ੍ਹੋ, ਪਹਿਲਾਂ ਸੇਫਟੀ ਡੋਰ ਰਾਹੀਂ ਦੇਖੋ ਕਿ ਬਾਹਰ ਕੌਣ ਆਇਆ ਹੈ। ਨੰਬਰ ਸੱਤ, ਫੋਨ ਨੂੰ ਹਮੇਸ਼ਾ ਪੂਰਾ ਚਾਰਜ ਰੱਖੋ। ਜਦੋਂ ਵੀ ਤੁਸੀਂ ਬਾਹਰ ਜਾਂਦੇ ਹੋ ਤਾਂ ਧਿਆਨ ਰੱਖੋ ਕਿ ਤੁਹਾਡਾ ਫੋਨ ਹਮੇਸ਼ਾ ਫੁੱਲ ਚਾਰਜ ਹੋਵੇ। ਕਿਤੇ ਇਕੱਲੇ ਜਾਣ ਵੇਲੇ ਗਾਣੇ ਸੁਣਨਾ ਜਾਂ ਕਿਸੇ ਨਾਲ ਗੱਲਬਾਤ ਕਰਨ ਦੀ ਥਾਂ ਆਪਣਾ ਰਸਤੇ ਉੱਤੇ ਧਿਆਨ ਰੱਖੋ। ਜੀ ਪੀ ਐਸ ਨੂੰ ਸਿਸਟਮ ਨੂੰ ਹਮੇਸ਼ਾ ਚਾਲੂ ਰੱਖੋ। ਨੰਬਰ ਅੱਠ, ਘਰਦਿਆਂ ਨੂੰ ਜਾਣਕਾਰੀ ਦਿਓ। ਤੁਸੀਂ ਜਦੋਂ ਵੀ ਦਫ਼ਤਰ ਜਾਂਦੇ ਹੋ ਜਾਂ ਕਾਲਜ ਜਾਂਦੇ ਹੋ ਤਾਂ ਆਪਣੇ ਮਾਤਾ ਪਿਤਾ ਜਾਂ ਭੈਣ ਭਰਾ ਨੂੰ ਜ਼ਰੂਰ ਦੱਸੋ। ਇਸ ਨਾਲ ਜੇਕਰ ਤੁਸੀਂ ਕਿਸੇ ਸਮੱਸਿਆ 'ਚ ਹੋ ਤਾਂ ਤੁਹਾਡੀ ਮਦਦ ਕਰ ਸਕਣਗੇ ਅਤੇ ਤੁਹਾਡੇ ਬਾਰੇ ਪਤਾ ਲਗਾ ਸਕਣਗੇ। ਨੰਬਰ ਨੌ, ਘਰ ਦਾ ਨੰਬਰ ਕਾਲ ਹਿਸਟਰੀ ਲਿਸਟ ਹਮੇਸ਼ਾ ਸਭ ਤੋਂ ਉੱਪਰ ਰੱਖੋ। ਹਮੇਸ਼ਾ ਧਿਆਨ ਰੱਖੋ ਕਿ ਤੁਹਾਡੇ ਮੋਬਾਈਲ ਦੀ ਕਾਲ ਹਿਸਟਰੀ ਸੂਚੀ ਵਿੱਚ ਤੁਹਾਡੇ ਪਰਿਵਾਰ ਦੇ ਮੈਂਬਰਾਂ ਦਾ ਨੰਬਰ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਅਜਿਹਾ ਕਰਨ ਨਾਲ ਐਮਰਜੈਂਸੀ ਕਾਲ ਤੁਹਾਡੇ ਕਰਨ ਵਿੱਚ ਸਮਾਂ ਨਹੀਂ ਲੱਗੇਗਾ।
ਨੰਬਰ ਦਸ, ਖੁਦ 'ਤੇ ਵਿਸ਼ਵਾਸ ਰੱਖੋ। ਜੇਕਰ ਕੋਈ ਦਿਨ ਰਾਤ ਤੁਹਾਡਾ ਪਿੱਛਾ ਕਰਦਾ ਹੈ ਤਾਂ ਜੇਕਰ ਤੁਹਾਨੂੰ ਸੜਕ 'ਤੇ ਕੋਈ ਵੀ ਦੁਕਾਨ ਨਜ਼ਰ ਆਵੇ ਤਾਂ ਤੁਸੀਂ ਉੱਥੇ ਮੌਜੂਦ ਦੁਕਾਨਦਾਰ ਨੂੰ ਆਪਣੀ ਗੱਲ ਦੱਸ ਸਕਦੇ ਹੋ ਜਾਂ ਤੁਸੀਂ ਕਿਸੇ ਵੀ ਏਟੀਐਮ 'ਤੇ ਵੀ ਜਾ ਸਕਦੇ ਹੋ। ਉੱਥੇ ਮੌਜੂਦ ਗਾਰਡ ਅਤੇ ਸੀਸੀਟੀਵੀ ਤੁਹਾਡੀ ਮਦਦ ਕਰ ਸਕਦੇ ਹਨ। ਨੰਬਰ ਗਿਆਰਾਂ, ਸ਼ਾਰਟਕਟਸ ਤੋਂ ਬਚੋ। ਰਾਤ ਨੂੰ ਕਿਸੇ ਵੀ ਸਮੇਂ ਸ਼ਾਰਟਕਟ ਲੈਣ ਤੋਂ ਬਚੋ। ਕਿਸੇ ਵੀ ਖਾਸ ਸੜਕ ਅਤੇ ਛੋਟੀ ਸੜਕ ਤੋਂ ਲੰਘਣ ਦੀ ਬਜਾਏ ਮੁੱਖ ਸੜਕ ਤੋਂ ਵਰਤੋਂ ਕਰੋ, ਜਿੱਥੇ ਤੁਸੀਂ ਜਲਦੀ ਆਵਾਜਾਈ ਆਸਾਨੀ ਨਾਲ ਲੱਭ ਸਕਦੇ ਹੋ। ਖਾਲੀ ਪਾਰਕਿੰਗ ਵਿੱਚ ਇਕੱਲੇ ਨਾ ਜਾਓ, ਗਾਰਡ ਨੂੰ ਆਪਣੇ ਨਾਲ ਆਉਣ ਲਈ ਕਹੋ।
ਤੋਂ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।